ਆਹ ਪਾਇਆ ਮੁੰਡੇ ਹੰਬੇ ਵੇ ਅੱਜ ਦੇ ਨੌਜਵਾਨ, ਦੇਖ ਲਓ।
ਹਜੇ ਤਾਂ ਜਾ ਕੇ ਲਾਉਣਾ ਇੱਕ ਟਰਾਲੀ ਚ, ਉਦੋਂ ਕੀ ਬਣੂ?
ਹਾਂ, ਹੋਰ ਤਾਂ ਕੀ ਕਰ ਲੈਣਗੇ, ਟਰੈਕਟਰ ਵੀ ਨਹੀਂ ਚੱਲਦਾ ਇਹਨਾਂ ਤੋਂ ਤਾਂ।
ਹੁਣ ਨਵਾਂ ਡਰਾਈਵਰ ਦੇਖਦੇ ਆਂ, ਦੂਜਾ ਡਰਾਈਵਰ ਤਾਂ ਲਾਤਾ ਹਲੇ। ਜਾਊ ਜਾਂਦੇ ਜਾਂਦੇ ਓਏ।
ਇਹ ਹੈਵੀ ਡਰਾਈਵਰ ਆ ਜੀ ਸਾਡਾ। ਆਹ ਦੇਖ ਲਓ ਥੱਲੇ ਖਬੋਈ ਆ, ਜਿੰਨੇ ਪੁੱਠੇ ਕੰਮ ਆ ਸਾਰੇ ਇਹਦੇ ਕੋਲ ਹੀ ਆ ਸਾਰੇ।
ਤੂੰ ਬੈਂਕ 'ਚ ਜਾਣਾ ਕੱਲ
ਕਿੱਲੀ ਜੀ ਰਗੜਤੀ।
ਹੈ?
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ 'ਚ। ਅੱਜ ਆਪਾਂ ਗਏ ਸੀਗੇ ਪੋਲਟਰੀ ਫਾਰਮ ਮੁਰਗੀਆਂ ਦਾ ਦੇਸੀ ਰੇਹ ਲੈਣ। ਦਿਖਾਉਂਦੇ ਆ ਫਿਰ ਤੁਹਾਨੂੰ ਅੱਗੇ ਦੇ ਕੀ ਕੁਛ ਕੀਤਾ।
ਪਹਿਲਾਂ ਇੱਕ ਟਰਾਲੀ ਪਾਲ ਗਏ,
ਆਏ ਯਾਰ ਕਾਹਤੋਂ ਉਹ ਕਰਦਾ
ਐ ਹੈਵੀ ਝਟਕੇ ਵਾਲੇ ਮਰਾਉਂਦਾ।
ਐ ਕਰ
ਝਟਕੇ ਪੈਂਦੇ ਆ।
ਪਾਲੀ ਇੱਕ ਟਰਾਲੀ ਤਾਂ, ਆਹ ਟਰਾਲੀ ਮਗਰ ਆਹ ਟਰਾਲੀ ਪਾਉਣੀ ਆ ਜੀ।
ਇਹ ਹੈਵੀ ਡਰਾਈਵਰ ਆਏ, ਹੈਵੀ ਡਰਾਈਵਰ ਆ ਰੇ,
ਹੋਰ ਲੈ ਜਾਂਗਾ ਪਾਉਣੇ ਆ ਟਰਾਲੀ। ਹੈਗੀ ਰੋਡ ਰੋਡ ਲਾਈਏ, ਰੋਡ ਆ ਨਹੀਂ ਰੋਡ
ਤਾਂ ਤੋਂ ਨਹੀਂ ਪੈਣੀ। ਰੋਕ ਰੋਕ ਰੋਕ। ਓਏ ਅੰਦਰਲੀ ਸਾਈਡ ਤਾਂ ਨਹੀਂ ਪਾ।
ਤਾਂ ਨਹੀਂ ਪੈਣੀ ਨਹੀਂ।
ਮੈਂ ਤਾਂ ਕਹਿੰਦਾ ਸਰ ਜੂ
ਹੈਵੀ ਡਰਾਈਵਰ।
ਕਿਵੇਂ ਲੈ ਕੇ ਗਏ ਆਪਾਂ ਕੇ ਉਧਰ
ਉਤਨੇ ਕਢਾਏ ਲੈ ਕੇ ਗਏ।
ਢਿੱਲ ਗਈ ਹੁੱਕ ਚ।
ਹੁੱਕ ਵਾਲੀ ਬਾਹਰ ਨੂੰ ਆ। ਆਹ ਪਾਉਣੇ ਆ ਇਹਦੇ ਮਗਰ, ਆਹ ਨੀਵੀਂ ਵਾਲੀ ਕੱਢਤੀ,
ਆਏ ਟਰਾਲੀ
ਆਉਂਦੇ ਥੋੜੀ ਇੱਧਰ ਨੂੰ ਰੱਖ ਕੇ
ਚੱਕ ਕੇ ਪਾਉਣੀ ਪਊ ਓਏ।
ਚੱਲ।
ਰੋਕ ਲਾ, ਚੱਕ ਲਓ।
ਆਹ
ਮੈਂ ਤਾਂ ਕਹਿੰਦਾ
ਕੀ ਹੋਊ ਇਹ
ਦੇਖ ਚੱਕ ਕੇ ਗੁਰ ਕਮਲਾ। ਆ ਜਾ ਓਏ, ਆ ਜਾ ਥੱਲੇ ਆ, ਉਰੇ ਆ।
ਥੋੜਾ
ਚਲੋ ਵੀ ਮੁੰਡਿਓ, ਅੱਜ ਕੱਲ ਦੇ ਮੁੰਡਿਆਂ ਤੋਂ ਬੈਕ ਤਾਂ ਲੱਗਦੀ ਨੀ ਗੀ, ਚੱਕ ਹੀ ਪਾਉਣੀਆਂ ਪੈਂਦੀਆਂ।
ਚੱਕ ਹੀ ਪਾਉਣਗਾ
ਦੇਖੋ
ਤਾਂ ਕਹਿੰਦਾ ਕੌਣ ਆ ਜਿਹੜਾ ਬੰਦਾ ਹੈਗਾ ਆਪ ਹੀ ਹੋ ਗਿਆ।
ਡਰਾਈਵਰ ਦਾ ਤੂੰ ਆਪ ਸੀ।
ਦੇਖ ਲਓ,
ਆਈ ਨਹੀਂ ਲੋਟ,
ਰੇਹ ਲੈਣ ਚੱਲੇ ਮੁਰਗੀਆਂ ਦਾ। ਕਿਉਂ, ਕੀ ਚੱਕਰ ਪੈ ਗਿਆ ਨੌਜਵਾਨੋ? ਹੈਂ
ਰਾਹ ਜੀ ਨਾ ਸੱਟ ਜਾਓ।
ਮਾੜੀ ਨੀਵੀਂ ਕਰ,
ਯਾਰ, ਜੇ ਫਿਰ ਡੱਗ ਵੀ ਪੂ ਕੋਈ ਨਾ, ਫੇਰ ਪਾਲਾਂਗੇ।
ਫੇਰ ਪਾਲਾਂਗੇ, ਇਹ ਕਿਹੜਾ ਪਹਿਲੀ ਵਾਰ ਦਾ ਕੰਮ ਆ ਇਹ।
ਆਹ ਬੰਦਾ ਇਹ ਸਾਡਾ ਸੈੱਟ ਆ ਜਮਾ,
ਆਈ ਦੀ ਰੋਕ ਲਾ।
ਸਿਰਾ ਕਰਾ ਗਿਆ ਅੱਜ।
ਉਹਦਾ ਰੇੜੀ ਵੀ ਚੱਕਤੀ ਮੈਂ ਓਏ।
ਕਮਾਈ
ਪਰਸਨਲ ਗੱਲ ਆ, ਪਰ ਦੱਸਣ ਵਾਲੀ ਨਹੀਂ।
ਦੂਜਾ ਉਹਦਾ ਇੱਧਰ ਨੂੰ। ਹਾਂ ਕਮਾ ਦੇ,
ਸੱਟ ਲਾ ਲੈਣਾ ਯਾਰ ਮੜੀ ਜੀ।
ਚੱਲ ਜਾਣ ਦੇ ਤਾਂ ਨੂੰ,
ਲੈ ਲੈ
ਜਮਾ ਓਕੇ ਆ।
ਨਹੀਂ ਦੀ ਤੈਨੂੰ
ਕੇਰਾਂ ਦਾ ਇੰਡੈਕਸ ਦੀ ਬਾਕੀ ਕੁਛ ਪਤਾ ਨਹੀਂ।
ਚੱਲ ਪਾ ਹੁੱਕ।
ਤੇਰਾ ਦਾ ਤੇਰਾ ਕੀ ਕੰਮ ਆ?
ਕਿਉਂ
ਆਹ ਦੇਖ ਯਾਰ, ਹੋ ਆ
ਉਦਨੇ ਉਦਨੇ ਰੇੜੀ ਪਾਈ ਅਖੇ ਤੇਰਾ ਮੈਂ ਅੜਕਾਤੀ ਉਹਦੇ ਚ ਬਾਪੂ ਉੱਤੇ ਜਾ।
ਯਾਰ, ਜਦੋਂ ਓਏ ਤਾਹਾਂ ਕੀ ਪਾਇਆ, ਪੈਨ ਪਾਈ ਆ?
ਪੈਨ ਲਾ ਦੀ ਯਾਰ ਕੇਰਾਂ। ਹੁਣ ਜੇ ਪੈਨ ਟੁੱਟ ਗਈ ਫਿਰ ਤਾਂ ਮੈਂ ਕੀ ਕਰ ਸਕਦਾ? ਪੈਨ ਲਾ ਦੀ, ਲੋਕ ਲੱਗ ਗਿਆ।
ਤੇਰੇ ਕੀ ਵਿਚਾਰ ਆ?
ਚਾਰ ਵਾਰ ਨਿਗਾਹ ਰੱਖੀ।
ਨਿਗਾਹ ਤਾਂ ਨਿਗਾਹ ਹੀ ਆ, ਆ ਆ ਲੱਗੀ ਰਹਿਣ ਦੋ।
ਆਹੋ ਰਹਿਣ ਦੋ, ਇਹ ਕਿਹੜਾ
ਆਹ ਤਾਂ ਮੈਂ ਤੁਹਾਡੇ ਨਾਲ ਨਾਲ ਆਉਣਾਗਾ।
ਐਵੇਂ ਲੱਗੀ ਰਹਿਣ ਦੋ, ਉਧਰ ਉਂਗਲੀ ਪਈ ਪੈ ਨਹੀਂ ਬਿੰਗੀ ਕਰਕੇ ਲੈ ਜਾਂਗੇ ਇਹ।
ਹੋਰ
ਚੱਲ ਥੋੜੀ ਜਿਹੀ ਚੱਕ ਲੈਂਦੇ ਆ, ਥੱਲੇ ਡਿੱਗੀ ਹੋਈ ਕਿੱਥੋਂ ਚੱਕੀ ਜਾਊ ਫਿਰ?
ਥੋੜੇ ਉੱਚੀ ਕਰਕੇ
ਉਹ ਕੁਛ ਨਹੀਂ, ਐਨੀ ਕਰਾ ਦੇ।
ਇੰਨੀ ਕੁ ਰੱਖ ਲਓ।
ਲੋ ਗਾਣੋ ਤੇ ਜਮਾ ਹੀ ਚੱਕ ਲੋ।
ਉਹ ਚੱਕ ਦੇ, ਊਂ ਚੱਕ ਲਾਂਗੇ ਯਾਰ, ਡਿੱਗ ਪਈ ਤਾਂ ਊਂ ਚੱਕ ਲਾਂਗੇ, ਹੁਣ ਵੀ ਚੱਕੀ ਹੋਈ ਆ।
ਉਹ ਚੱਕ ਹੀ ਲੈ ਯਾਰ, ਊਂ ਚੱਕ ਲਾਂਗੇ। ਮੇਰੇ ਹਲੇ ਆਏ ਨਹੀਂ ਕਦੇ ਵੀ ਨਹੀਂ ਡਿੱਗਦੀ।
ਹਾਂਜੀ ਬਾਬੇ, ਉਹ ਦਿਖਾਉਂਦੇ ਆ ਤੁਹਾਨੂੰ ਫਿਰ ਅੱਜ ਕਰਤਰਬ। ਦੋ ਜੋੜੀਆਂ ਹੋਈਆਂ ਨੇ, ਬੰਦੇ ਵੀ ਸਾਡੇ ਨਾਲ ਹੈਵੀ ਡਰਾਈਵਰ ਹੀ ਆ। ਤਿੰਨ ਤਾਂ ਆ ਬੈਠੇ ਆ, ਇੱਕ ਗਿਆ ਹੋਇਆ ਸਟੈਂਕ ਲੈਣ ਚੋਬਰ।
ਇੱਥੇ ਖੜ ਕੇ ਮੁੰਡਿਆਂ ਨੂੰ ਗਰਮੀ ਲੱਗਦੀ ਸੀ, ਆਹ ਬੰਦੇ ਵੱਲੋਂ ਸਟਿੰਗ ਦੀ ਸੇਵਾ। ਲਓ ਜੀ, ਟਰਾਲੀ ਇੱਕ ਆਪਾਂ ਕੱਢਤੀ ਤੇ ਹੁਣ ਪਹਿਲਾਂ ਆਹ ਭਰਾ ਦਈਏ, ਫਿਰ ਆਹ ਭਰਾਵਾਂਗੇ। ਆਹੀ ਭਰਾ ਲਾ ਪਹਿਲਾਂ, ਆਹ ਟਰਾਲੀ ਭਰਾ ਲਗੇ, ਫਿਰ ਆਹ ਭਰਾਵਾਂਗੇ।
ਹਾਂਜੀ, ਪਹੁੰਚ ਗਏ ਸੀਗੇ ਜੀ ਅਸੀਂ। ਲੱਗੇ ਹੋਇਆ ਬਾਈ ਟਰਾਲੀ ਭਰਨ, ਇੱਕ ਬਾਹਰ ਕੱਢਤੀ। ਦੇਖੋ ਇੱਕ ਟਰੈਕਟਰ ਹੋ ਖੜਾ। ਹਾਂਜੀ, ਦੋ ਹੈਵੀ ਡਰਾਈਵਰ ਸਾਡੇ ਆ ਆਉਂਦੇ ਆ, ਇੱਕ ਪਿੱਛੇ ਲੁਕੇ ਹੀ ਫਿਰਦਾ ਪਰਨੇ ਨਾਲ ਮੂੰਹ ਬੰਨਿਆ। ਕਾਲੇ ਹੁੰਦੇ ਆ ਤੁਸੀਂ?
ਕਾਲੇ ਨਹੀਂ ਹੁੰਦੇ ਬਾਈ, ਮੋਸਕੀ ਵਾਲਾ
ਲੈ ਅਸੀਂ ਵੀ ਬੰਦੇ ਹੀ। ਇੱਕ ਉਹ ਆਉਂਦਾ ਪਿੱਛੇ ਚੋਬਰ।
ਲਓ ਜੀ, ਇੱਕ ਟਰਾਲੀ ਤਾਂ ਭਰਤੀ, ਇਹਨੂੰ ਕੱਢਦੇ ਆਂ ਬਾਹਰ, ਫਿਰ ਦੂਜੀ ਟਰਾਲੀ ਲਿਆਵਾਂਗੇ।
ਇਹ ਹੈਵੀ ਡਰਾਈਵਰ ਸਾਡਾ ਹੈਗਾ,
ਹਾਂ, ਇਹ ਡਰਾਈਵਰ ਆਪਣਾ ਨਵਾਂ ਬੈਠਾ, ਦੇਖਦੇ ਆਂ ਕੀ ਕਰਦਾ।
ਕਿਉਂ ਬ੍ਰੇਕ ਨੱਪ ਕੇ ਘੁਮਾਉਂਦਾ, ਨਾਲੇ ਟਰੈਕਟਰ ਨੂੰ ਮੁੜਦਾ ਸੀਗਾ।
ਹਾਂ, ਵਧੀਆ ਲੈ ਗਿਆ ਕੱਢ ਕੇ ਟਰਾਲੀ। ਇਹ ਟਰਾਲੀ ਇੱਕ ਭਰ ਲਈ, ਦੂਜੀ ਭਰਦੇ ਆ ਹੁਣ। ਇਹਨੂੰ ਕੱਢ ਦਈਏ ਉੱਥੇ, ਦੂਜੀ ਪਾ ਕੇ ਲਿਆਉਣੇ ਆ ਫਿਰ। ਲੈ ਚੱਲਿਆ ਦੂਜੀ ਟਰਾਲੀ, ਉਹ ਕੱਢਤੀ ਇੱਥੇ, ਭਰ ਲਈ ਉਹ। ਹੁਣ ਆਹ ਟਰਾਲੀ ਲੈ ਕੇ ਚੱਲੇ, ਇਹ ਭਰਦੇ ਆ। ਆਹ ਸਾਡੇ ਬੰਦੇ ਨਜ਼ਰ ਬੱਟੂ ਲੱਗੇ, ਅਗਲਾ ਕਹਿੰਦਾ ਨਜ਼ਰਾਂ ਖਾ ਜਾਂਦੀਆਂ, ਤਾਂ ਲਾਏ ਪਿਆ ਕਾਹ ਲਾਇਆ ਵਾ, ਇੱਕ ਉਹਦੇ ਲਾਇਆ ਵਾ। ਆਹ ਦੇਖ ਲਓ ਜੀ, ਆਹ ਸਿਸਟਮ ਹੁੰਦਾ, ਆਂਡਾ ਇੱਥੇ ਰੁੜ ਕੇ ਇੱਥੇ ਆ ਜਾਂਦਾ, ਇਹਦੇ 'ਚ ਫੀਡ ਹੁੰਦੀ ਹੈ। ਦੇਖੋ ਆਹ ਕਿੰਨੇ ਆ ਗਏ, ਸਾਰੇ ਚੱਕਣ ਵਾਲੇ ਆ। ਆਹ ਦੇਖ ਲਓ, ਜਿਹੜੇ ਬਿਮਾਰ ਹੋਏ ਹੋਏ ਆ, ਇਹਨਾਂ ਨੂੰ ਕੱਢ ਦਿੰਦੇ ਆ। ਉਹ ਮਰੀ ਵੀ ਆ ਵਿਚਾਰੀ। ਆਹ ਸਿਸਟਮ ਆ। ਆਹ ਹੋਰ ਆ ਗਈਆਂ, ਅੱਡੋ ਅੱਡੀ ਆ ਹਨਾ ਵਰਾਇਟੀਆਂ, ਵੱਖੋ ਵੱਖ ਵਰਾਇਟੀਆਂ ਨੇ।
ਇਹ ਪਾਣੀ ਪੀਂਦੇ ਦਿਖਾ ਭਾਈ ਨੇ ਆਹ ਇਹਦੇ ਵਿੱਚ ਦੀ ਪੀਣਗੇ
ਕਿੱਥੇ? ਇਹਦੇ ਵਿੱਚ ਦੀ ਪਾਣੀ ਪੀਂਦੇ ਆ। ਅੱਛਾ, ਐਂ ਮੂੰਹ ਲਾਉਂਦੇ ਆ। ਹੈ ਪੀਂਦਾ ਨਹੀਂ ਕੋਈ ਯਾਰ, ਉਹ ਦੇਖੀ ਜਾਂਦਾ।
ਯਾਰ। ਫੀਡ ਫਿਰ ਇਹਦੇ ਚ ਪਾਤੀ ਗਾਹਾਂ ਕਿਵੇਂ ਜਾਂਦੀ ਆ?
ਹਾਂ,
ਉਹ ਪੱਤੀ ਖਿੱਚ ਕੇ ਭਰ ਦਿੰਦਾ ਪਾਣੀ।
ਇਹਦੇ ਵਿੱਚ ਪਾਣੀ ਪੀਂਦੇ ਆ। ਉਹ ਦੇ ਉਹ ਲੱਗੀਆਂ ਹੋਈਆਂ ਨੇ ਆਹ ਨਿੱਕਲ ਜੇ। ਆਹ ਵਧੀਆ, ਐਂ ਫੀਡ ਪਾਈ ਜਾਂਦੇ ਆ, ਇਹਦੇ ਚ ਫੀਡ ਪਾਈ ਜਾਂਦੇ ਆ। ਜਦੋਂ ਉਹ ਖਾਈ ਜਾਂਦੇ ਆ, ਇੱਥੇ ਫੇਰ ਇੱਧਰ ਆਈ ਜਾਂਦੀ ਆ।
ਉਹ ਉਹਦੇ ਪਾਣੀ ਪੀਂਦਾ, ਉਹਦੇ ਉਹਦੇ ਉੱਥੋਂ ਦੀ ਪਾਣੀ ਪੀਂਦਾ। ਦੇਖੋ, ਜਿਵੇਂ ਜਿਵੇਂ ਖਿੱਚੀ ਜਾਂਦਾ ਉਵੇਂ ਉਵੇਂ ਪਾਣੀ ਆਈ ਜਾਂਦਾ।
ਉਧਰੋਂ ਆਉਣ ਲੱਗ ਜਾਂਦਾ।
ਆਹ ਸਾਰਾ ਸਿਸਟਮ ਪਾਣੀ ਵਾਲਾ। ਆਹ ਜਦੋਂ ਭਰ ਜਾਂਦਾ ਇਹ ਤਾਂ ਆ ਜਾਂਦੀ ਹੈ, ਜੇ ਰੁਕ ਜਾਂਦਾ ਫਿਰ ਉੱਥੇ ਉਹ
ਜਿਵੇਂ ਲੈਟਰੀਨਾਂ ਚ ਫਲੱਸ਼ਾਂ ਚ ਲੱਗ ਜਾਂਦੇ ਆ।
ਆ ਇਹਨਾਂ ਨੂੰ ਭਰ ਗਿਆ ਫੀਡ ਨਾਲ, ਫਿਰ ਉਹ ਸਾਰੇ ਖਿੰਡੀ ਜਾਂਦੀ ਆ ਥੱਲੇ। ਥੱਲੇ ਆਪਣੀ ਟਰਾਲੀ ਵੀ ਦਿਖਾ ਦੇ, ਭਰੀ ਜਾਂਦੀ। ਉਹ ਟਰਾਲੀ ਭਰੀ ਜਾਂਦੀ ਆ। ਭਰ ਲਈ ਆ ਵੀ ਟਰਾਲੀ, ਕੱਢਦਾ ਮੁੰਡਾ। ਦਿਖਾਉਂਦੇ ਆ ਡਰਾਈਵਰੀ ਫੁੱਲ। ਇੱਕ ਆ ਬਾਈ ਮਗਰ ਇਧਰ ਆਉਂਦਾ, ਫੁੱਲ ਜ਼ੋਰ ਲਵਾਉਂਦਾ। ਉੱਥੇ ਟਰਾਲੀ ਬਹਿੰਦੀ ਆ। ਭਰ ਗਈਆਂ ਟਰਾਲੀਆਂ ਦੋਨੇ। ਆਹ ਟਰਾਲੀ ਪਾਲ ਗਏ, ਫਿਰ ਉਹ ਆਹ ਟਰਾਲੀ ਮਗਰ ਪਾਵਾਂਗੇ ਇਹਦੇ। ਚਲੋ ਜੀ ਡਰਾਈਵਰ ਸਾਹਿਬ, ਆਉਣ ਦੇ ਸਿੱਧੀ।
ਇਹ ਹੈਵੀ ਡਰਾਈਵਰ ਆ ਸਾਡਾ।
ਉਲਝ ਜਾਂਦਾ ਇਹ। ਚੱਲ
ਦੇਖ,
ਆਹ ਪੈਂਦਾ ਨਾ ਗੁੱਲਾ ਐ ਆ ਬਈ।
ਹਾਂ, ਬਣ ਗਿਆ ਡਰਾਈਵਰ। ਚੱਲ ਆਉਣ ਦੇ ਇਹਦੇ ਮਗਰ।
ਬਣਾ ਕੇ ਲੈ ਕੇ ਜਾਊਂਗਾ ਇੱਥੋਂ।
ਚੱਲ ਚੱਲ
ਇਹ ਆ ਹੁੱਕ ਜੀ ਭੈਣ ਢਿੱਲੀ ਜੀ ਕਿਉਂ ਆ?
ਚੱਲ ਆਉਣ ਦੇ।
ਉਹ ਸਿੱਧਾ ਕਰ ਇੱਧਰ। ਗਾਹਾਂ ਨੂੰ ਕਰ ਯਾਰ, ਟਰਾਲੀ ਕੱਢਾਂਗੇ ਕਿਵੇਂ ਆਪਾਂ? ਓਏ ਗਾਹਾਂ ਕਰ।
ਆਹ ਦੇਖ ਲਓ ਡਰਾਈਵਰ ਸਾਹਿਬ ਦੇ ਕੰਮ। ਵਿੱਚ ਚਾੜ ਦੇ ਇਹਦੇ, ਵਿੱਚ ਚਾੜ ਦੇ।
ਤੁਹਾਨੂੰ ਮੈਂ ਕਹੀ ਜਾਂਦਾ ਹੈਵੀ ਡਰਾਈਵਰ ਆ ਇਹ।
ਉਹ ਲਿਆ ਕੇ ਵਿੱਚ ਚਾੜ ਦੇ ਇਹਦੇ, ਤਾਂ ਚਾੜ ਦੇ।
ਸਾਲਾ ਤਾਂ ਪਹਿਲਾਂ ਦੱਸ ਦੇਣੀ ਯਾਰ। ਤੂੰ ਯਾਰ ਤੂੰ ਅੱਜ ਦੀ ਗੱਲ ਛੱਡ, ਖੇਤ ਹੋਣ ਜਿੱਥੇ ਮਰਨ ਆਹੀ ਕੰਮ ਹੋਊ।
ਹਾਂਜੀ, ਟਰਾਲੀ ਕੱਢੀ ਤਾਂ ਸਹੀ ਸੀ ਅਸੀਂ ਆਪਦੇ ਹਿਸਾਬ ਨਾਲ, ਪਰ ਉਹ ਹੁੱਕ ਥੱਲੇ ਬੈਠਣ ਕਾਰਨ ਟੋਏ ਕੱਢਣੇ ਪਏ।
ਲੋ ਲਾਲਾ, ਹੌਲੀ ਹੌਲੀ ਜਾਣ ਦੀ। ਬ੍ਰੇਕਾਂ ਦੇ ਵੀ ਪੈਰ ਨਾਲ ਦੀ ਨਾਲ ਹੋਣੇ ਚਾਹੀਦੇ।
ਦਿਖਾਉਂਦੇ ਆ ਤੁਹਾਨੂੰ
ਬ੍ਰੇਕਾਂ ਦੇ ਪੈਰ
ਡਰਾਈਵਰ ਸਾਹਿਬ।
ਚੱਲ ਜਾਣ ਦੇ।
ਉਹ ਟਰਾਲੀ ਹੋਰ ਬਹਾ ਦੇ ਥੱਲੇ।
ਮਾੜੀ ਲੈਫਟ ਚੱਕੀ। ਖੜ ਜਾ, ਖੜ ਜਾ, ਖੜ ਜਾ।
ਹੁਣ ਨਵਾਂ ਡਰਾਈਵਰ ਦੇਖਦੇ ਆ, ਦੂਜਾ ਡਰਾਈਵਰ ਤਾਂ ਲਾਤਾ ਹਲੇ।
ਪਰਾਂ ਨੂੰ ਰੱਖ।
ਬੜਾ ਸਿੱਧੀ ਆਉਣ ਦੇ।
ਡਰਾਈਵਰ ਸਾਹਿਬ।
ਕੱਟ ਦੇ, ਕੱਟ ਦੇ, ਐਂ ਕੱਟ ਦੇ।
ਬ੍ਰੇਕ ਮਾਰ ਕੇ ਜਾਣ ਦੇ ਪਰਾਂ ਨੂੰ।
ਕੱਟ ਦੇ ਮਾੜਾ ਮੋਟਾ ਤਾਂ ਹਲਿਆ ਵੀ ਲਵਾਂ ਆਉਣ ਦੇ, ਆਉਣ ਦੇ, ਆਉਣ ਦੇ ਸਿੱਧੀ ਆਉਣ ਦੇ,
ਆਉਣ ਦੇ, ਚੱਲ।
ਆਉਣ ਦੇ।
ਜਮਾਂ ਹੀ ਓਕੇ ਆ ਗਈ।
ਜੇ ਤੁਸੀਂ ਇੱਥੇ ਲੈਫਟ ਕੱਢ ਲਓ, ਆ ਗੁੱਲਾ ਕੱਢ ਲਓ ਟਰਾਲੀ।
ਓ ਰਹਿ ਪੂਰਿਆ।
ਕਿੱਲੀ ਵਾਲਾ ਲਿਆਓ, ਕਿੱਲੀ ਕਿੱਲੀ ਤੇ ਲਿਆਓ।
ਆ ਦੇ, ਆ ਦੇ, ਆ ਦੇ ਇੱਧਰ ਪਾਈ ਦੇ।
ਉਹ ਆ ਗਈ
ਬਈ ਆਉਂ ਆ ਪਿੰਨ ਦੇਖ ਲਈ, ਜਮੀ ਨਾ ਵੱਢੇ।
ਉਹਨੂੰ ਕਹ ਟਰੇ ਆਹ ਕਰ ਮਾੜੀ ਟਰਾਲੀ ਇੰਨੀ ਕੁ।
ਓਏ ਅੱਧਾ ਘੰਟੇ ਕਹਾਂ ਕਰ।
ਮਾਰੀਏ ਤੂੰ ਦਾ। ਹਾਂ ਤੂੰ ਮਾਰ, ਚੱਲ ਹਾਂ ਮਾਰ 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 ਹਾਂ ਹੱਥ।
ਦੋ ਟਰਾਲੀਆਂ ਪਾਈਆਂ ਹੋਈਆਂ, ਟਰੈਕਟਰ ਦਾ ਵੀ ਜਲੂਸ ਕੱਢਤਾ ਟਰਾਲੀਆਂ ਨੇ, ਭਾਰ ਬਹੁਤ ਬਣ ਜਾਂਦਾ।
ਤੂੰ ਨਾਲ ਹੀ ਜਾਣਾ ਓਏ।
ਜਾਊ, ਜਾਣ ਦੇ, ਜਾਣ ਦੇ ਓਏ। ਗਿਆ, ਚੜ ਗਿਆ ਦੋ ਟਰਾਲੀਆਂ ਲੈ ਕੇ।
ਚੜ ਗਿਆ ਕਿ ਹਾਈ ਤੇ ਜਾਂਦਾ ਚੋਬਰੇ।
ਹਾਂ, ਚੜ ਗਿਆ। ਚੱਕ ਚੌਥਾ।
ਲੈ ਕਰਾਂ।
ਠੀਕ ਆ, ਲੈ ਮੈਨੂੰ ਫੜਾ ਦੇ।
ਗਰਮੀ ਕੱਢਦੇ ਆ ਮੁੰਡੇ। ਉਹ ਖੜਾ ਟਰੈਕਟਰ ਹੰਬ ਗਏ ਸੀ ਇੱਥੇ।
ਪਾੜਦਾ ਹੀ ਜਾਂਦਾ ਓਏ, ਪਾੜਦਾ ਹੀ ਜਾਂਦਾ ਫੁੱਲ।
ਹੈ ਕੱਢਦਾ ਗਰਮੀ ਫੁੱਲ। ਪੀਂਦੇ ਆ ਗੋਲੀ ਵਾਲਾ ਬੱਤਾ, ਕੱਢਦੇ ਆ ਗਰਮੀ ਮੁੰਡੇ ਇੱਥੇ। ਕਿਉਂ
ਹਾਂ,
ਕਿਵੇਂ ਮਾਹੌਲ?
ਲੋਟਾ
ਉਹ ਬੈਠਾ ਹੰਬਿਆ ਵਾ।
ਠੰਡੇ ਹੁੰਦੇ ਤੇ ਗੋਲੀ ਵਾਲਾ ਬੱਤਾ ਹੈ। ਚੱਕ ਇਧਰ ਨੂੰ। ਕਿਉਂ?
ਕੱਢ ਲਈਏ ਗਰਮੀ, ਗਰਮੀ ਹਈ ਵਾਲੀ ਆ।
ਹਾਂ ਹਾਂ, ਉਹ ਦੇਖ ਭੈਣ ਨੂੰ ਮਸਾਂ ਸੀਟ ਮਿਲੀ ਆ ਬੈਠਣ ਨੂੰ। ਕਿਉਂ ਓਏ, ਬੈਠਣਾ?
ਆਉਂਦੇ ਆਉਂਦੇ ਇਹਦੇ ਲੀਵਰ ਸੁੱਕ ਗਏ।
ਆਹ ਪਾਇਆ ਮੁੰਡੇ ਹੰਬੇ ਵੇ ਅੱਜ ਦੇ ਨੌਜਵਾਨ, ਦੇਖ ਲਓ।
ਹਜੇ ਤਾਂ ਜਾ ਕੇ ਲਾਉਣਾ ਇੱਕ ਟਰਾਲੀ ਚ, ਉਦੋਂ ਕੀ ਬਣੂ?
ਹਾਂ, ਹੋਰ ਤਾਂ ਕੀ ਕਰ ਲੈਣਗੇ, ਟਰੈਕਟਰ ਵੀ ਨਹੀਂ ਚੱਲਦਾ ਇਹਨਾਂ ਤੋਂ ਤਾਂ। ਆਹ ਹੰਬਿਆ ਪਿਆ ਰੋਡ ਦੇ ਵਿਚਾਲੇ ਲਾ ਕੇ ਇੱਥੇ ਪੈ ਗਿਆ। ਲਓ ਜੀ, ਲਾਤੀ ਟਰਾਲੀ, ਆਹ ਕਰਤਾ ਕੰਮ, ਸਿੱਟਤੀ ਥੱਲੇ, ਆਹ ਭੰਨਤੀ ਕਿੱਲੀ। ਆਹ ਉਹ ਡਰਾਈਵਰ ਦੇ ਕੰਮ ਆਏ।
ਓਏ ਪੈਰ ਘੱਟ, ਪੈਰ ਘੱਟ।
ਆਹ ਥੱਲੇ ਸਿੱਟਤੀ, ਆਹ ਕਿੱਲੀ ਭੰਨਤੀ। ਇਹ ਹੈਵੀ ਡਰਾਈਵਰ ਆ ਜੀ ਸਾਡਾ। ਆਹ ਦੇਖ ਲਓ ਥੱਲੇ ਖਬੋਈ ਆ, ਜਿੰਨੇ ਪੁੱਠੇ ਕੰਮ ਆ ਸਾਰੇ ਇਹਦੇ ਕੋਲ ਹੀ ਆ ਸਾਰੇ।
ਤੂੰ ਬੈਂਕ 'ਚ ਜਾਣਾ ਕੱਲ
ਕਿੱਲੀ ਜੀ ਰਗੜਤੀ।
ਹੈ?
ਲਾਉਂਦਾ ਬੈਕ ਮੁੰਡਾ, ਦੇਖੋ ਸਹੀ ਲਾਊਗਾ ਕਿ ਨਹੀਂ। ਓਏ ਇੰਨਾ ਕਿਉਂ ਘਮਾਉਣਾ ਹੁੰਦਾ ਡਰਾਈਵਰ ਸਾਹਿਬ ਸਾਡੇ?
ਕੀ ਉਹਨੂੰ ਆਏ ਤੇ ਆਏ ਤੇ ਭੈਣਾ, ਮੈਨੂੰ ਤਾਂ ਐ ਨਹੀਂ ਪਤਾ ਲੱਗਦਾ ਯਾਰ, ਲੈ ਦੱਸ।
ਸਿੱਧੀ ਲਾ ਦੇ ਇੱਥੇ। ਹਰਕ ਗਿਆ, ਦੇਖ ਲਓ ਕੰਮ ਇਹਦੇ। ਆਹ ਲਾਉਂਦਾ ਟਰਾਲੀ ਲਾਉਂਦਾ, ਦੇਖ ਲਓ, ਆਹ ਦੇਖ ਲਓ ਟਰਾਲੀ ਲਾਉਂਦਾ ਜੀ। ਕਿੱਧਰ ਕਿੱਧਰ ਨੂੰ ਲਾਉਂਦਾ ਓਏ? ਲਾਉਣਾ ਕਿੱਧਰ ਨੂੰ ਆ, ਕਿੱਥੇ ਲਾਉਂਦਾ ਓਏ? ਕੋਈ ਹਾਲ ਨਹੀਂ ਆ ਬੰਦੇ ਦਾ ਵੀ। ਉਤਰ ਕੇ ਲੜਨ ਆਇਆ ਪਹਿਲਾਂ, ਐ ਨਹੀਂ ਵੀ ਟਰਾਲੀ ਵਿਹਲੀ ਕਰ ਲਗੇ। ਨਹੀਂ ਲੜਨ ਤਾਂ ਆ ਗਿਆ ਉਤਰ ਕੇ, ਟਰਾਲੀ ਦਾ ਹੈ ਨਹੀਂ ਵੀ ਵਿਹਲੀ ਕਰ ਲਗੇ ਹਨਾ।
ਕਰਦੇ ਆ ਦੋ ਮਿੰਟ ਉੱਪਰ ਆ ਕੇ ਨਹੀਂ ਕੋਈ ਦੱਸਦਾ ਹੋਵੇ।
ਓਏ ਤੋਰ ਲੈ। ਲਓ ਵੀ ਮਿੱਤਰੋ, ਹਨੇਰਾ ਹੋ ਗਿਆ ਸੀ ਆਪਾਂ ਨੂੰ, ਕਾਫੀ ਹਨੇਰਾ ਜਿਹਾ ਹੋ ਗਿਆ ਕੰਮ ਕਰਦਿਆਂ ਨੂੰ, ਤੇ ਹੁਣ ਮਿਲਿਆ ਟਾਈਮ, ਹੁਣ ਟਰਾਲੀ ਕੱਢਦੇ ਆਂ, ਚੱਕਦੇ ਆਂ ਤਾਂ ਦੇਖਦੇ ਆਂ ਇੱਥੇ ਟਰੈਕਟਰ ਲਾ ਕੇ ਲੋਟ ਆਊ ਜਾਂ ਕਿਵੇਂ ਲੋਟ ਆਉਂਦੀ ਆ। ਟਰਾਲੀ ਚੱਕ ਲਗੇ, ਫਿਰ ਚੱਲਾਂਗੇ ਘਰੇ।
ਪੈਸਾ ਕੱਢੀ ਯਾਰ।
ਆ ਚੱਕ ਲਈ ਐ ਕੁੰਡੀਆਂ ਪਾ ਕੇ, ਇੱਥੇ ਕੁੰਡੀ ਪਾ ਲਈ।
ਦੇਖ ਇੱਧਰ ਗੱਲ।
ਚੱਲ ਚੱਕ, ਸਹੀ ਆ ਜਮਾ ਲੰਘਾ ਦੇ ਆਹ, ਸਿੱਧੀ ਜਾਣ ਦੇ, ਮਾੜਾ ਜਿਹਾ ਚੱਕ ਲਾ ਉਹਨੂੰ ਇੱਥੇ। ਚੱਲ ਚੱਲ ਚੱਲ, ਧਰ ਦੇ ਮੁੰਡਾ, ਖੜ ਗਈ। ਚੱਲ ਕੱਢ ਦੇ ਕੁੰਡੀਆਂ, ਚੱਕ ਲਈ ਟਰਾਲੀ ਦੰਦਾ। ਹਾਂ ਆ ਟਰਾਲੀ ਦੇ ਚੱਕਰ 'ਚ ਸੱਟ ਖਾ ਲਈ। ਚੱਲ ਕਰਾਂ ਕਰੀ ਕਹਾਂ
ਆਪਣੇ ਨੂੰ ਫੋਨ ਲਾਤਾ।
ਕਿੱਧਰ ਕੁੰਡੀਆਂ ਫਸਾਈ ਫਿਰਦਾ?
ਹਾਂ, ਕੱਢੀ ਫਰੋਂ, ਕੱਢੀ ਫਰੋਂ।
ਚੱਲ।
ਉਹ ਚੱਕ ਲੈ, ਛੱਡ ਦੇ।
ਚਲੋ ਜੀ, ਪਾਉਣੇ ਆ ਟਰਾਲੀ।
ਕਿੱਲਾ ਕਿੱਥੇ ਆ ਓਏ?
ਲਓ ਜੀ, ਪਾਲੀ ਟਰਾਲੀ, ਚੱਲਦੇ ਆ ਫਿਰ ਘਰੇ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਬਾਏ ਬਾਏ, ਮਿਲਦੇ ਆ ਕਿਸੇ ਹੋਰ ਵੀਡੀਓ 'ਚ।